ਪਿਛਲੇ 3 ਸਾਲਾਂ ਤੋਂ ਦੁਬਈ ਵਿੱਚ ਰਹਿ ਰਿਹਾ ਸੰਨੀ ਅਚਾਨਕ ਹੀ ਘਰਦਿਆਂ ਨੂੰ ਬਿਨਾਂ ਦੱਸੇ ਕਰਵਾ ਚੌਥ ਦੇ ਵਰਤ ਵਾਲੇ ਦਿਨ ਆਪਣੀ ਪਤਨੀ ਨੂੰ ਸਰਪ੍ਰਾਈਜ਼ ਦੇਣ ਲਈ ਘਰੇ ਪਹੁੰਚ ਜਾਂਦਾ ਹੈ। ਪਰ ਘਰੇ ਪਹੁੰਚ ਕੇ ਸੰਨੀ ਕੁਝ ਅਜਿਹਾ ਦੇਖਦਾ ਹੈ ਕਿ ਉਸ ਤੋਂ ਬਾਅਦ ਉਹ ਨਾ ਹੀ ਤਾਂ ਆਪਣੀ ਘਰਵਾਲੀ ਨੂੰ ਮੁੜ ਕੇ ਕੋਈ ਕੰਟੈਕਟ ਕਰਦਾ ਹੈ ਤੇ ਨਾ ਹੀ ਉਹਨੂੰ ਪੈਸੇ ਭੇਜਦਾ ਹੈ। ਥੋੜ੍ਹੇ ਟਾਈਮ ਬਾਅਦ ਉਸਦੀ ਪਤਨੀ ਨੂੰ ਆਪਣੀ ਗਲਤੀ ਤੇ ਪਛਤਾਵਾ ਹੁੰਦਾ ਹੈ ਤੇ ਉਹ ਰੋ ਰੋ ਕੇ ਆਪਣੇ ਘਰ ਵਾਲੇ ਤੋਂ ਮਾਫੀ ਮੰਗਣ ਲੱਗਦੀ ਹੈ। ਕੀ ਹੋਇਆ ਸੀ ਅਜਿਹਾ? ਕੀ ਸੀ ਇਹ ਪੂਰੀ ਕਹਾਣੀ? ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਸੰਗਰੂਰ ਸ਼ਹਿਰ ਦੇ ਨੇੜੇ ਇੱਕ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਹੈ, ਜਿਹਦਾ ਨਾਮ ਸੰਨੀ ਹੈ। ਸੰਨੀ ਦੇ ਘਰ ਵਿੱਚ ਉਸਦੇ ਮਾਤਾ-ਪਿਤਾ ਤੇ ਇੱਕ ਉਹਦਾ ਵੱਡਾ ਭਰਾ ਹੈ, ਜੋ ਕਿ ਵਿਆਹਿਆ ਹੋਇਆ ਹੈ। ਸੰਨੀ ਘਰ ਦਾ ਛੋਟਾ ਮੁੰਡਾ ਹੈ ਤੇ ਉਹ ਸੰਗਰੂਰ ਹੀ ਕਾਲਜ ਵਿੱਚ ਪੜ੍ਹਦਾ ਹੈ। ਉੱਥੇ ਕਾਲਜ ਵਿੱਚ ਪੜ੍ਹਦੇ ਸੰਨੀ ਦੀ ਮੁਲਾਕਾਤ ਕਮਲ ਨਾਮ ਦੀ ਇੱਕ ਕੁੜੀ ਨਾਲ ਹੁੰਦੀ ਹੈ, ਜੋ ਕਿ ਦੇਖਣ ਵਿੱਚ ਸੋਹਣੀ ਸੀ ਤੇ ਪੜ੍ਹਨ ਵਿੱਚ ਵੀ ਹੁਸ਼ਿਆਰ ਸੀ। ਸੰਨੀ ਨੂੰ ਕਮਲ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਉਹਨਾਂ ਦੀ ਛੇਤੀ ਹੀ ਦੋਸਤੀ ਹੋ ਜਾਂਦੀ ਹੈ ਤੇ ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ। ਸੰਨੀ ਆਪਣੇ ਘਰ ਵਿੱਚ ਕਮਲ ਬਾਰੇ ਗੱਲ ਕਰਦਾ ਹੈ। ਘਰ ਦੇ ਕਮਲ ਅਤੇ ਉਸਦੇ ਪਰਿਵਾਰ ਬਾਰੇ ਪੁੱਛ ਪੜਤਾਲ ਕਰਦੇ ਹਨ, ਪਰ ਉਹਨਾਂ ਨੂੰ ਕੁਝ ਅਜਿਹੀਆਂ ਗੱਲਾਂ ਦਾ ਪਤਾ ਲੱਗਦਾ ਹੈ ਜਿਨ੍ਹਾਂ ਕਰਕੇ ਉਹ ਇਸ ਰਿਸ਼ਤੇ ਤੋਂ ਨਾਂਹ ਕਰਨ ਲੱਗਦੇ ਨੇ। ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕਮਲ ਤੇ ਉਹਦਾ ਪਰਿਵਾਰ ਬਿਲਕੁਲ ਵੀ ਵਧੀਆ ਨਹੀਂ। ਪਿੰਡ ਵਿੱਚ ਕਮਲ ਦਾ ਪਰਿਵਾਰ ਬਹੁਤ ਜ਼ਿਆਦਾ ਬਦਨਾਮ ਸੀ, ਪਰ ਸੰਨੀ ਕਹਿਣ ਲੱਗਦਾ ਕਿ ਜੋ ਕੁਝ ਵੀ ਉਹਨਾਂ ਦੇ ਪਰਿਵਾਰ ਵਿੱਚ ਹੋਇਆ ਹੈ, ਉਹ ਤਾਂ ਪਰਿਵਾਰ ਦੇ ਮੈਂਬਰਾਂ ਦੀ ਗਲਤੀ ਹੈ। ਕਮਲ ਦੀ ਉਸ ਵਿੱਚ ਕੋਈ ਗਲਤੀ ਨਹੀਂ, ਉਹ ਤਾਂ ਬਹੁਤ ਹੀ ਸਿਆਣੀ ਤੇ ਸਮਝਦਾਰ ਕੁੜੀ ਹੈ। ਘਰਦਿਆਂ ਨੇ ਸੰਨੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸੰਨੀ ਦੇ ਦਿਮਾਗ ਵਿੱਚ ਇੱਕ ਵੀ ਗੱਲ ਨਾ ਵੜੀ। ਉਹ ਘਰਦਿਆਂ ਦੀ ਮਰਜ਼ੀ ਤੋਂ ਉਲਟ ਜਾ ਕੇ ਕਮਲ ਨਾਲ ਵਿਆਹ ਕਰਵਾ ਲੈਂਦਾ ਹੈ। ਸੰਨੀ ਨੇ ਘਰਦਿਆਂ ਤੋਂ ਉਲਟ ਜਾ ਕੇ ਵਿਆਹ ਤਾਂ ਕਰਵਾ ਲਿਆ ਸੀ, ਪਰ ਜਦੋਂ ਉਹ ਵਿਆਹ ਤੋਂ ਬਾਅਦ ਆਪਣੇ ਘਰੇ ਆਉਂਦਾ ਹੈ ਤਾਂ ਉਹਦੇ ਮਾਤਾ-ਪਿਤਾ ਉਹਨੂੰ ਗੇਟ ਤੋਂ ਹੀ ਮੋੜ ਦਿੰਦੇ ਹਨ। ਉਸ ਨੂੰ ਘਰ ਦੇ ਅੰਦਰ ਦਾਖਲ ਨਹੀਂ ਹੋਣ ਦਿੰਦੇ। ਅਸਲ ਵਿੱਚ ਕਮਲ ਦੀ ਨਾਨੀ ਗਲਤ ਕੰਮ ਕਰਦੀ ਸੀ, ਜਿਹਦਾ ਅਸਰ ਉਹਦੀ ਮਾਂ ਤੇ ਕਮਲ ਤੇ ਵੀ ਪੈਂਦਾ ਹੈ। ਜਦੋਂ ਘਰ ਦੇ ਦੇਖਦੇ ਆ ਕਿ ਸੰਨੀ ਨੇ ਅਜਿਹੇ ਪਰਿਵਾਰ ਨਾਲ ਰਿਸ਼ਤਾ ਜੋੜਿਆ ਹੈ, ਤਾਂ ਉਹ ਸੰਨੀ ਨੂੰ ਘਰ ਵਿੱਚੋਂ ਬੇਦਖਲ ਕਰ ਦਿੰਦੇ ਹੈ। ਪਹਿਲਾਂ ਤਾਂ ਸੰਨੀ ਘਰਦਿਆਂ ਦੀਆਂ ਬਹੁਤ ਮਿੰਨਤਾਂ ਕਰਦਾ ਹੈ, ਪਰ ਜਦੋਂ ਘਰ ਦੇ ਨਹੀਂ ਮੰਨਦੇ ਤਾਂ ਉਹ ਕਹਿਣ ਲੱਗਦਾ ਹੈ ਕਿ ਕੋਈ ਗੱਲ ਨਹੀਂ, ਮੈਂ ਤੁਹਾਡੇ ਬਿਨਾਂ ਵੀ ਆਪਣੀ ਜ਼ਿੰਦਗੀ ਬਹੁਤ ਚੰਗੀ ਤਰ੍ਹਾਂ ਗੁਜ਼ਾਰਾਂਗਾ, ਪਰ ਮੈਂ ਕਮਲ ਨੂੰ ਨਹੀਂ ਛੱਡ ਸਕਦਾ। ਹੁਣ ਸੰਨੀ ਕਮਲ ਦੇ ਨਾਲ ਸੰਗਰੂਰ ਵਿੱਚ ਹੀ ਰਹਿਣ ਲੱਗਦਾ ਹੈ। ਉੱਥੇ ਉਸਨੇ ਕਿਰਾਏ ਤੇ ਘਰ ਲੈ ਲਿਆ ਸੀ। ਕਾਫੀ ਪੜ੍ਹਿਆ ਲਿਖਿਆ ਸੀ, ਇੱਧਰ ਉੱਧਰ ਆਪਣੇ ਲਈ ਨੌਕਰੀ ਲੱਭਣ ਲੱਗਦਾ ਹੈ। ਉਹਨੂੰ ਇੱਕ ਵਧੀਆ ਨੌਕਰੀ ਮਿਲ ਵੀ ਜਾਂਦੀ ਹੈ। ਉਹਦੇ ਨਾਲ ਉਹਦਾ ਘਰ ਦਾ ਖਰਚਾ ਚੱਲਣ ਲੱਗਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਸੰਨੀ ਤੇ ਕਮਲ ਦੇ ਵਿਆਹ ਨੂੰ 3 ਸਾਲ ਹੋ ਗਏ ਸਨ। ਹੁਣ ਉਹਨਾਂ ਦੇ ਘਰੇ ਇੱਕ ਬੇਟਾ ਵੀ ਆ ਗਿਆ ਸੀ। ਬੱਚੇ ਦੇ ਆਉਣ ਨਾਲ ਘਰ ਦੇ ਖਰਚੇ ਤੇ ਜ਼ਿੰਮੇਵਾਰੀਆਂ ਹੋਰ ਵੀ ਵੱਧ ਗਈਆਂ ਸਨ। ਕਮਲ ਸੰਨੀ ਨੂੰ ਕਹਿਣ ਲੱਗਦੀ ਹੈ ਕਿ ਆਪਾਂ ਕਿੰਨਾ ਕੁ ਚਿਰ ਕਿਰਾਏ ਦੇ ਘਰ ਵਿੱਚ ਧੱਕੇ ਖਾਂਦੇ ਰਹਾਂਗੇ, ਹੁਣ ਤਾਂ ਆਪਣਾ ਪੁੱਤ ਵੀ ਹੋ ਗਿਆ। ਕਮਲ ਦੀਆਂ ਇਹ ਗੱਲਾਂ ਸੰਨੀ ਤੇ ਕਾਫੀ ਅਸਰ ਪਾਉਂਦੀਆਂ ਨੇ। ਉਹ ਉਸ ਨੂੰ ਕਹਿੰਦਾ ਹੈ ਕਿ ਹਾਂ, ਤੂੰ ਠੀਕ ਕਹਿ ਰਹੀ ਹੈ।
ਮੈਨੂੰ ਇਸ ਬਾਰੇ ਹੋਰ ਸੋਚਣਾ ਚਾਹੀਦਾ ਹੈ। ਘੱਟੋ ਘੱਟ ਆਪਣਾ ਸ਼ਹਿਰ ਵਿੱਚ ਇੱਕ ਮਕਾਨ ਤਾਂ ਹੋਵੇ। ਹੁਣ ਸਨੀ ਦਿਨ ਰਾਤ ਇਸ ਸਭ ਬਾਰੇ ਸੋਚਣ ਲੱਗਦਾ ਹੈ। ਜਦੋਂ ਆਪਣੇ ਦੋਸਤਾਂ ਮਿੱਤਰਾਂ ਨਾਲ ਇਹ ਗੱਲ ਕਰਦਾ ਹੈ ਤਾਂ ਉਹਦੇ ਦੋਸਤ ਉਹਨੂੰ ਦੁਬਈ ਜਾਣ ਦੀ ਸਲਾਹ ਦਿੰਦੇ ਨੇ। ਸਨੀ ਨੂੰ ਆਪਣੇ ਦੋਸਤਾਂ ਦੀ ਗੱਲ ਸਹੀ ਲੱਗਦੀ ਹੈ। ਉਹ ਇਸ ਬਾਰੇ ਕਮਲ ਨਾਲ ਵੀ ਗੱਲ ਕਰਦਾ ਹੈ। ਕਮਲ ਪਹਿਲਾਂ ਤਾਂ ਉਸਨੂੰ ਦੁਬਈ ਜਾਣ ਤੋਂ ਮਨ੍ਹਾ ਕਰਦੀ ਹੈ। ਉਹ ਉਸਨੂੰ ਕਹਿੰਦੀ ਹੈ ਕਿ ਤੁਸੀਂ ਇੱਥੇ ਹੀ ਕੋਈ ਕੰਮ ਦੇਖ ਲਓ, ਮੈਂ ਇਕੱਲੀ ਤੁਹਾਡੇ ਬਿਨਾਂ ਕਿਵੇਂ ਰਹਾਂਗੀ। ਪਰ ਸਨੀ ਕਹਿਣ ਲੱਗਦਾ ਕਿ ਇੱਥੇ ਰਹਿ ਕੇ ਕੰਮ ਕਰਨ ਲਈ ਸਾਨੂੰ ਕਾਫੀ ਜ਼ਿਆਦਾ ਪੈਸੇ ਚਾਹੀਦੇ ਹੈ, ਜਿਹੜੇ ਸਾਡੇ ਕੋਲ ਨਹੀਂ ਹਨ। ਜਿੰਨੇ ਪੈਸੇ ਮੈਂ ਕਮਾਉਣਾ ਹੈ, ਉਹ ਸਾਰੇ ਘਰ ਦੇ ਖਰਚ ਵਿੱਚ ਹੀ ਖਰਚ ਹੋ ਜਾਂਦੇ ਹੈ। ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਮੈਨੂੰ ਦੁਬਈ ਤਾਂ ਜਾਣਾ ਹੀ ਪਊਗਾ। ਸੰਨੀ ਦੀਆਂ ਗੱਲਾਂ ਸੁਣ ਕੇ ਕਮਲ ਮੰਨ ਜਾਂਦੀ ਹੈ। ਕਮਲ ਸੰਨੀ ਨੂੰ ਜਾਣ ਲਈ ਹਾਮੀ ਭਰ ਦਿੰਦੀ ਹੈ। ਸੰਨੀ ਹੁਣ ਦੁਬਈ ਜਾਣ ਦੀਆਂ ਤਿਆਰੀਆਂ ਕਰਨ ਲੱਗਦਾ ਹੈ। ਉਹਨੇ ਥੋੜ੍ਹੇ ਜਿਹੇ ਪੈਸੇ ਜੋੜ ਲਏ ਸਨ ਤੇ ਕੁਝ ਪੈਸੇ ਵਿਆਜ ਤੇ ਚੱਕ ਲਏ ਸੀ। ਥੋੜ੍ਹੇ ਦਿਨਾਂ ਵਿੱਚ ਹੀ ਦੁਬਈ ਜਾਣ ਦੇ ਸਾਰੇ ਪ੍ਰਬੰਧ ਹੋ ਜਾਂਦੇ ਹੈ। ਇੱਕ ਮਹੀਨੇ ਬਾਅਦ ਸਨੀ ਕਮਲ ਨੂੰ ਇੱਥੇ ਹੀ ਛੱਡ ਕੇ ਆਪ ਦੁਬਈ ਚਲਾ ਜਾਂਦਾ ਹੈ। ਉਹਦਾ ਮਨ ਬਹੁਤ ਉਦਾਸ ਸੀ ਕਿਉਂਕਿ ਉਹ ਕਮਲ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਦੁਬਈ ਜਾ ਕੇ ਸਨੀ ਵਧੀਆ ਪੈਸੇ ਕਮਾਉਣ ਲੱਗਦਾ ਹੈ। ਸਨੀ ਕਮਲ ਨਾਲ ਹਰ ਰੋਜ਼ ਗੱਲ ਕਰਦਾ ਤੇ ਮਹੀਨੇ ਤੋਂ ਚੰਗੇ ਪੈਸੇ ਵੀ ਉਹਨੂੰ ਭੇਜਦਾ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਹੁਣ ਸਨੀ ਨੂੰ ਦੁਬਈ ਗਏ ਨੂੰ 2.5 ਸਾਲ ਹੋ ਗਏ ਸਨ। ਇਹਨਾਂ 2.5 ਸਾਲਾਂ ਵਿੱਚ ਕਮਲ ਦੇ ਸੁਭਾਅ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਗਈ। ਸ਼ੁਰੂ-ਸ਼ੁਰੂ ਵਿੱਚ ਤਾਂ ਉਹ ਹਰ ਰੋਜ਼ ਸੰਨੀ ਨਾਲ ਬਹੁਤ ਜ਼ਿਆਦਾ ਟਾਈਮ ਗੱਲਾਂ ਕਰਦੀ ਰਹਿੰਦੀ ਸੀ, ਪਰ ਹੁਣ ਉਹ ਫੋਨ ਕਰਨੋਂ ਘੱਟ ਗਈ ਸੀ। ਹਫ਼ਤਾ-ਹਫ਼ਤਾ ਉਹਨਾਂ ਦੀ ਆਪਸ ਵਿੱਚ ਗੱਲ ਹੀ ਨਹੀਂ ਸੀ ਹੁੰਦੀ। ਜਦੋਂ ਕਦੇ ਸਨੀ ਆਪਣੇ ਵੱਲੋਂ ਵੀ ਫੋਨ ਕਰਦਾ ਤਾਂ ਕਮਲ ਉਸਨੂੰ ਇਹ ਕਹਿ ਕੇ ਫੋਨ ਕੱਟ ਦਿੰਦੀ ਕਿ ਹੁਣ ਮੇਰਾ ਸਿਰ ਦਰਦ ਹੋ ਰਿਹਾ, ਮੈਂ ਬਾਅਦ 'ਚ ਫੋਨ ਕਰਾਂਗੀ, ਜਾਂ ਹੁਣ ਮੈਂ ਬਿਜੀ ਹਾਂ, ਮੈਂ ਤੈਨੂੰ ਫੇਰ ਫੋਨ ਕਰਾਂਗੀ। ਇਹ ਸਭ ਕੁਝ ਬਾਰੇ ਸੋਚ ਕੇ ਸਨੀ ਦੇ ਦਿਮਾਗ ਵਿੱਚ ਸ਼ੱਕ ਭਰ ਜਾਂਦਾ ਹੈ। ਉਹ ਸੋਚਣ ਲੱਗਦਾ ਹੈ ਕਿ ਕਿਤੇ ਕਮਲ ਮੈਨੂੰ ਧੋਖਾ ਤਾਂ ਨਹੀਂ ਦੇ ਰਹੀ। ਜੋ ਕੁਝ ਉਹਦੀ ਨਾਨੀ ਨੇ ਕੀਤਾ, ਕਿਤੇ ਕਮਲ ਵੀ ਅਜਿਹੇ ਰਸਤੇ ਤਾਂ ਨਹੀਂ ਚੱਲ ਪਈ। ਪਰ ਉਹ ਆਪਣੇ ਆਪ ਨੂੰ ਸਮਝਾਉਣ ਲੱਗਦਾ ਹੈ ਕਿ ਨਹੀਂ, ਕਮਲ ਉਸਨੂੰ ਬਹੁਤ ਪਿਆਰ ਕਰਦੀ ਹੈ, ਉਹ ਉਸ ਨਾਲ ਅਜਿਹਾ ਨਹੀਂ ਕਰ ਸਕਦੀ। ਉਹ ਸੋਚਦਾ ਹੈ ਕਿ ਹੋ ਸਕਦਾ ਘਰ ਵਿੱਚ ਇਕੱਲੀ ਰਹਿ ਜਾਂਦੀ ਹੈ ਤੇ ਮਗਰੋਂ ਮੁੰਡਾ ਵੀ ਸੰਭਾਲਣਾ ਹੁੰਦਾ ਹੈ, ਇਸੇ ਲਈ ਉਹਦੇ ਸੁਭਾਅ ਵਿੱਚ ਇਹ ਤਬਦੀਲੀ ਆ ਗਈ ਹੈ। ਇਹ ਸਭ ਕੁਝ ਸੋਚ ਕੇ ਉਹ ਆਪਣੇ ਆਪ ਨੂੰ ਮਜ਼ਬੂਤ ਕਰਦਾ ਹੈ। ਅਕਤੂਬਰ ਮਹੀਨੇ ਵਿੱਚ ਜਿਵੇਂ ਹੀ ਕਰਵਾ ਚੌਥ ਆਉਂਦਾ ਹੈ ਤਾਂ ਸਨੀ ਉਹਦੇ ਅਕਾਊਂਟ ਵਿੱਚ ਕਾਫੀ ਜ਼ਿਆਦਾ ਪੈਸੇ ਪਾ ਦਿੰਦਾ ਹੈ। ਉਹ ਉਸਨੂੰ ਕਹਿੰਦਾ ਹੈ ਕਿ ਤੂੰ ਆਪਣੇ ਲਈ ਕੁਝ ਵਧੀਆ ਖਰੀਦ ਲੈ। ਇਹ ਸਭ ਕੁਝ ਦੇਖ ਕੇ ਤੇ ਸੁਣ ਕੇ ਕਮਲ ਕਾਫੀ ਖੁਸ਼ ਹੁੰਦੀ ਹੈ ਕਿਉਂਕਿ ਉਸਦੇ ਪਤੀ ਨੇ ਇਸ ਵਾਰ ਉਸਨੂੰ ਬਹੁਤ ਪੈਸੇ ਦਿੱਤੇ ਸਨ। ਕਮਲ ਬਾਜ਼ਾਰ ਵਿੱਚੋਂ ਕਾਫੀ ਚੀਜ਼ਾਂ ਖਰੀਦ ਕੇ ਲਿਆਉਂਦੀ ਹੈ। ਫੋਨ ਤੇ ਸਨੀ ਨੂੰ ਉਹ ਚੀਜ਼ਾਂ ਬਾਰੇ ਦੱਸਦੀ ਹੈ ਤੇ ਵੀਡੀਓ ਕਾਲ ਰਾਹੀਂ ਉਹ ਚੀਜ਼ਾਂ ਸਨੀ ਨੂੰ ਦਿਖਾਉਂਦੀ ਵੀ ਹੈ। ਵਰਤ ਤੋਂ 4 ਦਿਨ ਪਹਿਲਾਂ ਹੀ ਸਨੀ ਨੂੰ ਇਹ ਪਤਾ ਲੱਗਦਾ ਹੈ ਕਿ ਕੰਪਨੀ ਉਹਨੂੰ ਵਾਪਸ ਇੰਡੀਆ ਭੇਜ ਰਹੀ ਹੈ। ਉਹਨੇ ਉੱਥੇ ਜਾ ਕੇ ਕੁਝ ਕੰਮ ਕਰਨਾ ਹੈ। ਅਸਲ ਵਿੱਚ ਕੰਪਨੀ ਦਾ ਮੈਨੇਜਰ ਇੰਡੀਆ ਵਿੱਚ ਸਨੀ ਨੂੰ ਆਪਣੇ ਨਾਲ ਲੈ ਕੇ ਆਉਣਾ ਚਾਹੁੰਦਾ ਸੀ। ਜਿਵੇਂ ਹੀ ਸਨੀ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਉਹ ਸੋਚਦਾ ਹੈ ਕਿ ਹੁਣ ਤਾਂ ਮੈਂ ਵਰਤ ਵੇਲੇ ਕਮਲ ਦੇ ਕੋਲ ਪਹੁੰਚ ਜਾਵਾਂਗਾ।
ਉਹ ਪਹਿਲਾਂ ਤਾਂ ਕਮਲ ਨੂੰ ਇਸ ਬਾਰੇ ਦੱਸਣਾ ਚਾਹੁੰਦਾ ਸੀ, ਪਰ ਅਚਾਨਕ ਉਹ ਸੋਚਣ ਲੱਗਦਾ ਕਿ ਕਿਉਂ ਨਾ ਮੈਂ ਕਮਲ ਨੂੰ ਸਰਪ੍ਰਾਈਜ਼ ਦੇਵਾਂ, ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਊਗੀ। ਉਹ ਕਮਲ ਨੂੰ ਫੋਨ ਤਾਂ ਕਰਦਾ ਹੈ, ਪਰ ਆਪਣੇ ਆਉਣ ਬਾਰੇ ਕੁਝ ਵੀ ਨਹੀਂ ਦੱਸਦਾ। 2 ਦਿਨਾਂ ਬਾਅਦ ਸਨੀ ਆਪਣੀ ਕੰਪਨੀ ਦੇ ਮੈਨੇਜਰ ਨਾਲ ਚੰਡੀਗੜ੍ਹ ਵਿੱਚ ਆ ਜਾਂਦਾ ਹੈ। ਉੱਥੇ ਉਹਨਾਂ ਨੇ ਕੁਝ ਕੰਮ ਕਰਨਾ ਸੀ। ਇੱਕ ਦਿਨ ਉਹ ਚੰਡੀਗੜ੍ਹ ਵਿੱਚ ਹੀ ਰਹਿੰਦਾ ਹੈ ਤੇ ਅਗਲੇ ਦਿਨ ਸਾਰਾ ਦਿਨ ਮੈਨੇਜਰ ਨਾਲ ਕੰਮ ਕਰਨ ਲੱਗਦਾ ਹੈ। ਵਰਤ ਵਾਲੇ ਦਿਨ ਉਸਨੇ ਮੈਨੇਜਰ ਨਾਲ ਗੱਲ ਕਰ ਲਈ ਸੀ ਕਿ ਅੱਜ ਮੈਂ ਆਪਣੇ ਪਿੰਡ ਜਾਣਾ ਹੈ, ਤੁਸੀਂ ਇੱਥੇ ਹੋਟਲ 'ਚ ਰੁਕੋ ਤੇ ਮੈਂ ਆਪਣੇ ਘਰ ਜਾ ਆਵਾਂਗਾ। ਕੰਪਨੀ ਦਾ ਮੈਨੇਜਰ ਉਸਨੂੰ ਜਾਣ ਲਈ ਕਹਿ ਦਿੰਦਾ ਹੈ। ਵਰਤ ਵਾਲੇ ਦਿਨ 8:30 ਵਜੇ ਦੇ ਕਰੀਬ ਸਨੀ ਆਪਣੇ ਘਰ ਪਹੁੰਚ ਜਾਂਦਾ ਹੈ। ਉਸਨੇ ਕਮਲ ਨੂੰ ਆਪਣੇ ਆਉਣ ਬਾਰੇ ਕੁਝ ਵੀ ਨਹੀਂ ਦੱਸਿਆ ਸੀ। ਜਿਵੇਂ ਹੀ ਉਹ ਘਰ ਪਹੁੰਚਦਾ ਹੈ ਤਾਂ ਘਰ ਦੇ ਅੱਗੇ ਇੱਕ ਮੋਟਰਸਾਈਕਲ ਖੜ੍ਹਾ ਸੀ, ਜਿਹਨੂੰ ਦੇਖ ਕੇ ਸਨੀ ਪਹਿਲਾਂ ਤਾਂ ਹੈਰਾਨ ਹੁੰਦਾ ਹੈ, ਪਰ ਫਿਰ ਉਹ ਸੋਚਣ ਲੱਗਦਾ ਹੈ ਕਿ ਮੋਟਰਸਾਈਕਲ ਕਿਹਦਾ ਹੋ ਸਕਦਾ ਹੈ, ਪਰ ਫਿਰ ਉਹ ਇਸ ਗੱਲ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ। ਉਹ ਸੋਚਦਾ ਹੈ ਕਿ ਹੋ ਸਕਦਾ ਕਿਸੇ ਗੁਆਂਢੀ ਨੇ ਇੱਥੇ ਖੜ੍ਹਾ ਕਰਤਾ ਹੋਵੇ। ਹੌਲੀ-ਹੌਲੀ ਉਹ ਘਰ ਦੇ ਅੰਦਰ ਜਾਂਦਾ ਹੈ, ਕਿਉਂਕਿ ਉਹ ਕਮਲ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਜਿਵੇਂ ਹੀ ਉਹ ਅੰਦਰ ਜਾਂਦਾ ਹੈ ਤਾਂ ਘਰ ਦਾ ਗੇਟ ਖੁੱਲ੍ਹਾ ਹੋਇਆ ਸੀ। ਉਹ ਹੈਰਾਨ ਹੁੰਦਾ ਹੈ। ਉਹ ਹੌਲੀ-ਹੌਲੀ ਦੱਬੇ ਪੈਰੀਂ ਘਰ ਦੇ ਅੰਦਰ ਪਹੁੰਚਦਾ ਹੈ। ਘਰ ਦੇ ਅੰਦਰ ਹਾਲ ਵਿੱਚ ਪਹੁੰਚਦਾ ਹੈ ਤਾਂ ਅੰਦਰ ਦਾ ਮਾਹੌਲ ਦੇਖ ਕੇ ਉਸਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ। ਉਹਨੂੰ ਦੁੱਖ ਤਾਂ ਬਹੁਤ ਹੁੰਦਾ ਹੈ, ਪਰ ਉਹ ਚੁੱਪਚਾਪ ਉੱਥੋਂ ਵਾਪਸ ਆ ਜਾਂਦਾ ਹੈ। ਉਹਦੇ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸਨ। ਉੱਥੇ ਜਾਣ ਤੋਂ ਬਾਅਦ ਸਨੀ ਆਪਣੇ ਮਾਂ-ਪਿਓ ਨੂੰ ਮਿਲਣ ਦਾ ਫੈਸਲਾ ਕਰਦਾ ਹੈ। ਉਸਨੇ ਪਿਛਲੇ 6 ਸਾਲਾਂ ਤੋਂ ਆਪਣੇ ਮਾਤਾ-ਪਿਤਾ ਨਾਲ ਕੋਈ ਕੰਟੈਕਟ ਨਹੀਂ ਰੱਖਿਆ ਸੀ। ਮਾਤਾ-ਪਿਤਾ ਨੂੰ ਮਿਲ ਕੇ ਉਹ ਰੋ-ਰੋ ਕੇ ਕਮਲ ਬਾਰੇ ਦੱਸਦਾ ਹੈ। ਸਨੀ ਦੇ ਮਾਤਾ-ਪਿਤਾ ਉਹਨੂੰ ਕਹਿਣ ਲੱਗਦੇ ਆ ਕਿ ਅਸੀਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਇਹ ਕੁੜੀ ਸਹੀ ਨਹੀਂ। ਹੁਣ ਸਨੀ ਨੂੰ ਆਪਣੀ ਗਲਤੀ ਤੇ ਪਛਤਾਵਾ ਸੀ। ਉਹ ਆਪਣੀ ਮਾਂ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਸਹੀ ਕਹਿ ਰਹੇ ਸੀ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਘਰ ਦੇ ਉਹਨੂੰ ਕਹਿੰਦੇ ਆ ਕਿ ਹੁਣ ਤੂੰ ਸਾਡੇ ਨਾਲ ਰਹਿ ਸਕਦਾ ਹੈ, ਪਰ ਸਨੀ ਆਪਣੇ ਘਰਦਿਆਂ ਨੂੰ ਕਹਿੰਦਾ ਹੈ ਕਿ ਮੈਂ ਤਾਂ ਦੁਬਈ ਵਿੱਚ ਵਧੀਆ ਸੈੱਟ ਹਾਂ, ਉੱਥੇ ਜਾ ਕੇ ਕੰਮ ਕਰੂੰਗਾ, ਪਰ ਅੱਜ ਤੋਂ ਬਾਅਦ ਮੈਂ ਕਮਲ ਨਾਲ ਕਦੇ ਵੀ ਗੱਲ ਨਹੀਂ ਕਰਾਂਗਾ, ਉਹਨੇ ਮੈਨੂੰ ਬਹੁਤ ਵੱਡਾ ਧੋਖਾ ਦਿੱਤਾ ਹੈ। ਉਸ ਰਾਤ ਸਨੀ ਸਾਰੀ ਰਾਤ ਆਪਣੇ ਘਰਦਿਆਂ ਨਾਲ ਗੱਲਾਂ ਕਰਦਾ ਰਿਹਾ। ਕਮਲ ਤੇ ਉਹਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ। ਉਹ ਸੋਚਦਾ ਸੀ ਕਿ ਜਿਸ ਲਈ ਮੈਂ ਬੇਗਾਨੇ ਮੁਲਕ ਵਿੱਚ ਬੈਠਾ ਕੰਮ ਕਰਦਾ ਸੀ, ਉਹਨੂੰ ਪੈਸੇ ਭੇਜ ਰਿਹਾ ਸੀ, ਤੇ ਉਹ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੀ ਹੈ? ਕਮਲ ਕਦੇ ਮੇਰੇ ਨਾਲ ਇਸ ਤਰ੍ਹਾਂ ਕਰੇਗੀ, ਇਹ ਤਾਂ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਥੋੜ੍ਹੇ ਦਿਨਾਂ ਬਾਅਦ ਹੀ ਸਨੀ ਦੁਬਈ ਵਾਪਸ ਚਲਾ ਜਾਂਦਾ ਹੈ, ਪਰ ਉਹਨੇ ਕਮਲ ਨੂੰ ਫੋਨ ਨਾ ਕੀਤਾ। ਇਸ ਗੱਲ ਨੂੰ ਲਗਭਗ 15 ਦਿਨ ਬੀਤ ਚੁੱਕੇ ਸਨ। 15 ਦਿਨਾਂ ਵਿੱਚ ਉਹਨੇ ਇੱਕ ਵਾਰੀ ਵੀ ਕਮਲ ਨੂੰ ਫੋਨ ਨਾ ਕੀਤਾ। 15 ਦਿਨਾਂ ਬਾਅਦ ਕਮਲ ਹੀ ਆਪ ਸਨੀ ਨੂੰ ਫੋਨ ਕਰਦੀ ਹੈ, ਕਿਉਂਕਿ ਉਹਨੂੰ ਪੈਸੇ ਚਾਹੀਦੇ ਸੀ। ਜਦੋਂ ਕਮਲ ਸਨੀ ਨੂੰ ਫੋਨ ਕਰਦੀ ਤਾਂ ਸਨੀ ਉਹਦਾ ਫੋਨ ਚੱਕਦਾ ਨਹੀਂ। ਬਾਰ-ਬਾਰ ਫੋਨ ਕਰਦੀ ਹੈ ਤਾਂ ਸਨੀ ਉਹਦਾ ਫੋਨ ਬਲੈਕ ਲਿਸਟ 'ਚ ਕਰ ਦਿੰਦਾ ਹੈ। ਇਹ ਸਭ ਕੁਝ ਦੇਖ ਕੇ ਕਮਲ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ।
ਅਗਲੇ ਦਿਨ ਉਹ ਕਿਸੇ ਹੋਰ ਦੇ ਨੰਬਰ ਤੋਂ ਸਨੀ ਨੂੰ ਫੋਨ ਕਰਦੀ ਹੈ। ਜਿਵੇਂ ਹੀ ਫੋਨ ਚੱਕਦਾ ਸਨੀ, ਤਾਂ ਉਹ ਕਮਲ ਗੁੱਸੇ ਵਿੱਚ ਉਹਨੂੰ ਕਹਿਣ ਲੱਗਦੀ ਹੈ ਕਿ ਇਸ ਤਰ੍ਹਾਂ ਕੀ ਹੋ ਗਿਆ, ਤੁਸੀਂ ਮੇਰਾ ਫੋਨ ਕਿਉਂ ਨਹੀਂ ਚੱਕ ਰਹੇ, ਮੇਰਾ ਨੰਬਰ ਬਲੈਕ ਲਿਸਟ ਵਿੱਚ ਕਿਉਂ ਪਾਤਾ? ਇਹ ਸਭ ਕੁਝ ਸੁਣ ਕੇ ਸਨੀ ਗੁੱਸੇ ਵਿੱਚ ਕਹਿਣ ਲੱਗਦਾ ਹੈ ਕਿ ਹੁਣ ਤੂੰ ਮੇਰੇ ਨਾਲ ਗੱਲ ਕਰਨ ਦੇ ਲਾਇਕ ਨਹੀਂ, ਮੈਂ ਤੇਰੇ ਨਾਲ ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦਾ। ਕਮਲ ਉਹਨੂੰ ਪੁੱਛਦੀ ਹੈ ਕਿ ਅਜਿਹਾ ਕੀ ਹੋ ਗਿਆ? ਸਨੀ ਉਹਨੂੰ ਦੱਸਦਾ ਹੈ ਕਿ ਵਰਤ ਵਾਲੇ ਦਿਨ ਮੈਂ ਘਰੇ ਆਇਆ ਸੀ, ਪਰ ਉਸ ਦਿਨ ਮੈਂ ਜੋ ਕੁਝ ਵੀ ਦੇਖਿਆ ਉਹ ਦੇਖਣ ਤੋਂ ਬਾਅਦ ਹੀ ਮੈਂ ਇਹ ਸਭ ਕੁਝ ਕਹਿ ਰਿਹਾ। ਇਹ ਸਭ ਕੁਝ ਸੁਣ ਕੇ ਕਮਲ ਦੇ ਚਿਹਰੇ ਦਾ ਰੰਗ ਉੱਡ ਜਾਂਦਾ। ਉਹਨੂੰ ਸਮਝ ਆ ਗਿਆ ਸੀ ਕਿ ਸਨੀ ਉਸ ਨਾਲ ਗੱਲ ਕਿਉਂ ਨਹੀਂ ਕਰਨਾ ਚਾਹੁੰਦਾ। ਅਜੇ ਵੀ ਕਮਲ ਆਪਣੀ ਗਲਤੀ ਤੇ ਪਰਦਾ ਪਾ ਰਹੀ ਸੀ। ਉਹ ਸਨੀ ਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਜਿਸ ਤਰ੍ਹਾਂ ਸਮਝ ਰਹੇ ਹੋ ਅਜਿਹਾ ਕੁਝ ਵੀ ਨਹੀਂ। ਸਨੀ ਕਹਿੰਦਾ ਕਿ ਮੈਂ ਸਭ ਕੁਝ ਆਪਣੀ ਅੱਖਾਂ ਨਾਲ ਦੇਖਿਆ, ਤੈਨੂੰ ਸਫਾਈ ਦੇਣ ਦੀ ਕੋਈ ਲੋੜ ਨਹੀਂ। ਇਹ ਸਭ ਕੁਝ ਤੋਂ ਬਾਅਦ ਕਮਲ ਥੋੜ੍ਹਾ ਟਾਈਮ ਚੁੱਪ ਰਹਿੰਦੀ ਹੈ। ਫਿਰ ਉਹ ਸਨੀ ਨੂੰ ਕਹਿਣ ਲੱਗਦੀ ਹੈ ਕਿ ਸਨੀ, ਤੁਹਾਨੂੰ ਦੁਬਈ ਗਿਆਂ ਨੂੰ ਕਾਫੀ ਟਾਈਮ ਹੋ ਗਿਆ ਸੀ ਤੇ ਮੈਂ ਬਿਲਕੁਲ ਇਕੱਲੀ ਹੋ ਗਈ ਸੀ। ਇੱਕ ਦਿਨ ਬਾਜ਼ਾਰ ਵਿੱਚ ਮੈਨੂੰ ਮੇਰੇ ਬਚਪਨ ਦਾ ਦੋਸਤ ਮਿਲ ਗਿਆ, ਮੈਂ ਉਹਨੂੰ ਆਪਣੇ ਘਰ ਲੈ ਆਈ। ਹੌਲੀ-ਹੌਲੀ ਸਾਡੀਆਂ ਨਜ਼ਦੀਕੀਆਂ ਵਧਣ ਲੱਗ ਗਈਆਂ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦੇ। ਮੈਂ ਅੱਗੇ ਤੋਂ ਤੈਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਪਰ ਸਨੀ ਕਹਿੰਦਾ ਹੈ ਕਿ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ, ਹੁਣ ਮੈਂ ਕਦੇ ਵੀ ਵਾਪਸ ਨਹੀਂ ਆਵਾਂਗਾ। ਮੈਂ ਹਮੇਸ਼ਾ ਲਈ ਹੀ ਦੁਬਈ ਵਿੱਚ ਰਹਿਣ ਲੱਗ ਗਿਆ। ਮੈਂ ਤੇਰੀ ਕਦੇ ਵੀ ਸ਼ਕਲ ਨਹੀਂ ਦੇਖਣਾ ਚਾਹੁੰਦਾ ਤੇ ਅੱਜ ਤੋਂ ਬਾਅਦ ਮੈਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ। ਉਸ ਨੂੰ ਕਹਿੰਦਾ ਹੈ ਕਿ ਜੇ ਤੂੰ ਸਾਡੇ ਪੁੱਤ ਨੂੰ ਆਪਣੇ ਕੋਲ ਰੱਖਣਾ ਚਾਹੁੰਦੀ ਹੈ ਤਾਂ ਉਹ ਤੇਰੀ ਖੁਸ਼ੀ ਹੈ, ਨਹੀਂ ਤਾਂ ਤੂੰ ਇਸ ਨੂੰ ਮੇਰੇ ਘਰ ਵਾਲਿਆਂ ਕੋਲੇ ਪਹੁੰਚਾ ਦੇ। ਮੈਂ ਤੈਨੂੰ ਸੱਚਾ ਪਿਆਰ ਕੀਤਾ ਸੀ, ਮੈਂ ਕਦੇ ਨਹੀਂ ਸੀ ਸੋਚਿਆ ਕਿ ਤੂੰ ਮੈਨੂੰ ਇਸ ਤਰ੍ਹਾਂ ਧੋਖਾ ਦੇਵੇਂਗੀ। ਕਮਲ ਰੋਣ ਲੱਗਦੀ ਹੈ, ਪਰ ਸਨੀ ਤੇ ਇਸ ਸਭ ਕੁਝ ਦਾ ਕੋਈ ਅਸਰ ਨਹੀਂ ਹੁੰਦਾ। ਉਹ ਫੋਨ ਕੱਟ ਦਿੰਦਾ ਹੈ। ਹੁਣ ਇਸ ਗੱਲ ਨੂੰ 20 ਦਿਨ ਬੀਤ ਚੁੱਕੇ ਸਨ। 20 ਦਿਨਾਂ ਬਾਅਦ ਕਮਲ ਆਪਣੀ ਫੇਸਬੁੱਕ ਆਈਡੀ ਉੱਤੇ ਉਸੇ ਮੁੰਡੇ ਨਾਲ ਆਪਣੀ ਫੋਟੋ ਲਾਉਂਦੀ ਹੈ। ਇਹ ਸਭ ਕੁਝ ਦੇਖ ਕੇ ਸਨੀ ਨੂੰ ਹੋਰ ਵੀ ਗੁੱਸਾ ਆਉਂਦਾ ਹੈ। ਉਹ ਸਿੱਧਾ ਕਮਲ ਨੂੰ ਫੋਨ ਕਰਦਾ ਹੈ। ਉਸ ਨੂੰ ਕਹਿੰਦਾ ਹੈ ਕਿ ਇਹ ਫੋਟੋ ਲਾ ਕੇ ਤੂੰ ਇਹ ਸਿੱਧ ਕਰਤਾ ਕਿ ਤੈਨੂੰ ਹੁਣ ਮੇਰੀ ਬਿਲਕੁਲ ਵੀ ਲੋੜ ਨਹੀਂ। ਮੈਂ ਖਾਮਖਾਹ ਹੀ ਡਰ ਰਿਹਾ ਸੀ, ਪਰ ਹੁਣ ਠੀਕ ਹੈ, ਤੂੰ ਉਸੇ ਮੁੰਡੇ ਨਾਲ ਆਪਣਾ ਜੀਵਨ ਬਤੀਤ ਕਰ। ਕਮਲ ਉਹਨੂੰ ਕਹਿਣ ਲੱਗਦੀ ਹੈ ਕਿ ਠੀਕ ਹੈ, ਇਹ ਮੇਰਾ ਵਧੀਆ ਖਿਆਲ ਰੱਖਦਾ ਤੇ ਮੈਨੂੰ ਵੀ ਹੁਣ ਤੇਰੀ ਕੋਈ ਲੋੜ ਨਹੀਂ। ਇਹ ਕਹਿ ਕੇ ਕਮਲ ਫੋਨ ਕੱਟ ਦਿੰਦੀ ਹੈ। ਉਸ ਦਿਨ ਤੋਂ ਬਾਅਦ ਸਨੀ ਦੇ ਮਨ ਵਿੱਚ ਕਮਲ ਲਈ ਜੋ ਥੋੜ੍ਹਾ ਬਹੁਤਾ ਪਿਆਰ ਸੀ ਉਹ ਵੀ ਖਤਮ ਹੋ ਗਿਆ। ਉਸ ਨੂੰ ਕਮਲ ਤੇ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਹੁਣ ਇਸ ਗੱਲ ਨੂੰ 6 ਤੋਂ 7 ਮਹੀਨੇ ਬੀਤ ਗਏ ਸਨ। 6-7 ਮਹੀਨਿਆਂ ਬਾਅਦ ਸਨੀ ਇੰਡੀਆ ਵਾਪਸ ਆਉਂਦਾ ਹੈ। ਇੰਡੀਆ ਆ ਕੇ ਉਹ ਆਪਣੇ ਪਿੰਡ, ਆਪਣੇ ਘਰ ਪਰਿਵਾਰ ਵਿੱਚ ਆਪਣੇ ਮਾਂ-ਪਿਓ ਨਾਲ ਰਹਿਣ ਲੱਗਦਾ ਹੈ। ਹੁਣ ਉਸ ਕੋਲ ਕਾਫੀ ਪੈਸੇ ਸੀ। ਉਹ ਸੰਗਰੂਰ ਵਿੱਚ ਇੱਕ ਵਧੀਆ ਹੋਟਲ ਖੋਲ੍ਹਦਾ ਹੈ। ਸਨੀ ਨੂੰ ਇੱਥੇ ਵਾਪਸ ਆਏ ਨੂੰ 1 ਸਾਲ ਬੀਤ ਗਿਆ। ਉਹਦਾ ਹੋਟਲ ਵੀ ਵਧੀਆ ਚੱਲ ਪਿਆ ਸੀ। ਘਰ ਦੇ ਉਹਨੂੰ ਦੂਜਾ ਵਿਆਹ ਕਰਵਾਉਣ ਲਈ ਕਹਿਣ ਲੱਗਦੇ ਆ, ਪਰ ਉਹ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ ਹੈ। ਘਰ ਦੇ ਉਹਨੂੰ ਸਮਝਾਉਂਦੇ ਆ, ਪਰ ਉਹ ਉਹਨਾਂ ਦੀ ਇੱਕ ਵੀ ਗੱਲ ਨਹੀਂ ਮੰਨਦਾ। ਇੱਕ ਸ਼ਾਮ ਜਦੋਂ ਉਹ ਆਪਣੇ ਹੋਟਲ ਤੋਂ ਘਰੇ ਵਾਪਸ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਕਮਲ ਤੇ ਉਹਦਾ ਪੁੱਤ ਉਹਦੇ ਮਗਰ-ਮਗਰ ਉਹਦੇ ਘਰੇ ਆ ਰਹੇ ਹੈ।
ਸਨੀ ਨੂੰ ਦੇਖ ਕੇ ਕਮਲ ਰੋਣ ਲੱਗਦੀ ਹੈ ਤੇ ਹੱਥ ਜੋੜ-ਜੋੜ ਕੇ ਉਸ ਤੋਂ ਮਾਫੀ ਮੰਗਣ ਲੱਗਦੀ ਹੈ। ਕਮਲ ਨੂੰ ਦੇਖ ਕੇ ਸਨੀ ਨੂੰ ਗੁੱਸਾ ਆਉਂਦਾ ਹੈ। ਉਹ ਗੁੱਸੇ ਵਿੱਚ ਉਹਨੂੰ ਧਮਕਾਉਂਦਾ ਹੈ ਤੇ ਘਰੋਂ ਬਾਹਰ ਕੱਢਣ ਲੱਗਦਾ ਹੈ। ਕਮਲ ਉਹਨੂੰ ਕਹਿੰਦੀ ਹੈ ਕਿ ਮੈਂ ਤੁਹਾਡੇ ਘਰ ਵਿੱਚ ਨੌਕਰਾਣੀ ਬਣ ਕੇ ਰਹਿਣ ਲਈ ਤਿਆਰ ਹਾਂ, ਬਸ ਮੈਨੂੰ ਘਰ ਚੋਂ ਬਾਹਰ ਨਾ ਕੱਢ। ਸਨੀ ਨੂੰ ਉਸ ਤੇ ਬਹੁਤ ਗੁੱਸਾ ਆ ਰਿਹਾ ਸੀ, ਪਰ ਉਦੋਂ ਹੀ ਸਨੀ ਦਾ ਪੁੱਤ ਉਹਨੂੰ ਕਹਿਣ ਲੱਗਦਾ ਹੈ ਕਿ ਪਾਪਾ, ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਆਪਣੇ ਪੁੱਤ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਸਨੀ ਇੱਕਦਮ ਬੁੱਤ ਬਣ ਕੇ ਖੜ੍ਹਾ ਹੋ ਜਾਂਦਾ ਹੈ। ਪੁੱਤ ਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਸਨੀ ਨੂੰ ਉਸ ਤੇ ਬਹੁਤ ਤਰਸ ਆਉਂਦਾ ਹੈ। ਸਨੀ ਦੇ ਮਾਤਾ-ਪਿਤਾ ਵੀ ਉਸ ਨੂੰ ਦੇਖ ਕੇ ਉਦਾਸ ਹੋ ਜਾਂਦੇ ਹੈ। ਜਿਵੇਂ ਹੀ ਦਾਦਾ ਤੇ ਦਾਦੀ ਆਪਣੇ ਪੋਤੇ ਨੂੰ ਦੇਖਦੇ ਹੈ ਤਾਂ ਉਹਨਾਂ ਨੂੰ ਵੀ ਉਸ ਤੇ ਤਰਸ ਆਉਣ ਲੱਗਦਾ ਹੈ। ਉਹ ਸਨੀ ਨੂੰ ਕਹਿੰਦੇ ਹੈ ਕਿ ਇਸ ਕੁੜੀ ਨੂੰ ਆਪਣੀ ਗਲਤੀ ਤੇ ਪਛਤਾਵਾ ਹੈ, ਤੂੰ ਇਹਨੂੰ ਮਾਫ ਕਰ ਦੇ, ਆਪਣੇ ਪੁੱਤ ਦੀ ਖਾਤਰ ਹੀ ਇਹਨੂੰ ਮਾਫ ਕਰ ਦੇ। ਸਨੀ ਕਹਿੰਦਾ ਹੈ ਕਿ ਜੇ ਇਸ ਘਰ ਵਿੱਚ ਰਹਿਣਾ ਚਾਹੁੰਦੀ ਹੈ ਤਾਂ ਇਸ ਨੂੰ ਕਿਸੇ ਵੀ ਪਰਿਵਾਰਕ ਮਸਲੇ ਵਿੱਚ ਬੋਲਣ ਦਾ ਕੋਈ ਹੱਕ ਨਹੀਂ ਹੋਊਗਾ, ਇਸ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ। ਕਮਲ ਹੱਥ ਜੋੜ ਕੇ ਕਹਿਣ ਲੱਗਦੀ ਹੈ ਕਿ ਜਿਵੇਂ ਤੁਸੀਂ ਕਹੋਗੇ ਮੈਂ ਉਸੇ ਤਰ੍ਹਾਂ ਰਹਿ ਲਾਂਗੀ, ਬਸ ਮੈਨੂੰ ਸਹਾਰਾ ਦੇ ਦਿਓ। ਇਹ ਸਭ ਕੁਝ ਸੁਣ ਕੇ ਸਨੀ ਉਸ ਨੂੰ ਪੁੱਛਣ ਲੱਗਦਾ ਹੈ ਕਿ ਹੁਣ ਤੇਰਾ ਉਹ ਦੋਸਤ ਕਿੱਧਰ ਗਿਆ ਜਿਹਦੇ ਪਿੱਛੇ ਤੂੰ ਮੈਨੂੰ ਛੱਡਣ ਲਈ ਤਿਆਰ ਹੋ ਗਈ ਸੀ ਤੇ ਮੈਨੂੰ ਧੋਖਾ ਦੇ ਰਹੀ ਸੀ। ਕਮਲ ਰੋ ਰੋ ਕੇ ਦੱਸਦੀ ਹੈ ਕਿ ਉਹ ਵੀ ਮੈਨੂੰ ਧੋਖਾ ਦੇ ਕੇ ਛੱਡ ਗਿਆ। ਥੋੜ੍ਹਾ ਟਾਈਮ ਤਾਂ ਉਹ ਘਰ ਦਾ ਖਰਚਾ ਦਿੰਦਾ ਰਿਹਾ, ਪਰ ਜਦੋਂ ਉਹਦਾ ਮਨ ਭਰ ਗਿਆ ਤਾਂ ਉਹਨੇ ਮੈਨੂੰ ਪੈਸੇ ਦੇਣ ਤੋਂ ਮਨ੍ਹਾ ਕਰ ਦਿੱਤਾ। ਥੋੜ੍ਹਾ ਟਾਈਮ ਮੈਂ ਮਿਹਨਤ ਮਜ਼ਦੂਰੀ ਕਰਕੇ ਆਪਣਾ ਘਰ ਚਲਾਉਂਦੀ ਰਹੀ, ਪਰ ਮੈਂ ਆਪਣੇ ਪੁੱਤ ਨੂੰ ਦੁਖੀ ਨਹੀਂ ਦੇਖ ਸਕਦੀ ਸੀ। ਇਸੇ ਲਈ ਮੈਂ ਤੁਹਾਡੇ ਕੋਲ ਆਈ ਹਾਂ। ਭਾਵੇਂ ਤੁਸੀਂ ਮੈਨੂੰ ਨੌਕਰਾਣੀ ਵਜੋਂ ਰੱਖ ਲਓ, ਬਸ ਮੈਨੂੰ ਖਾਣ ਨੂੰ ਰੋਟੀ ਦੇ ਦਿਆ ਕਰੋ, ਮੇਰੇ ਲਈ ਉਹੀ ਬਹੁਤ ਹੈ। ਇਹ ਕਹਿੰਦੇ ਹੋਏ ਕਮਲ ਰੋਣ ਲੱਗਦੀ ਹੈ। ਸਨੀ ਕਹਿੰਦਾ ਕਿ ਠੀਕ ਹੈ, ਅੱਜ ਤੋਂ ਤੂੰ ਇਸ ਘਰ ਵਿੱਚ ਨੌਕਰਾਣੀ ਵਜੋਂ ਹੀ ਰਹੇਂਗੀ, ਉਹ ਵੀ ਸਿਰਫ ਮੇਰੇ ਪੁੱਤ ਦੇ ਕਾਰਨ। ਜੇ ਇਹ ਤੇਰੇ ਕੋਲ ਨਾ ਹੁੰਦਾ ਤਾਂ ਮੈਂ ਤੈਨੂੰ ਬਿਲਕੁਲ ਵੀ ਆਪਣੇ ਕੋਲ ਨਹੀਂ ਸੀ ਰੱਖਣਾ। ਇਹ ਕਹਿ ਕੇ ਸਨੀ ਇੱਕ ਵਾਰੀ ਤਾਂ ਘਰੋਂ ਚਲਾ ਜਾਂਦਾ ਹੈ। ਸਨੀ ਨੇ ਭਾਵੇਂ ਕਮਲ ਨੂੰ ਆਪਣੇ ਘਰ ਵਿੱਚ ਰੱਖ ਲਿਆ ਸੀ, ਪਰ ਉਸ ਨੂੰ ਕੋਈ ਵੀ ਹੱਕ ਜਾਂ ਅਧਿਕਾਰ ਨਹੀਂ ਸੀ ਦਿੱਤਾ। ਅੱਜ ਵੀ ਉਹ ਘਰ ਵਿੱਚ ਇੱਕ ਨੌਕਰਾਣੀ ਦੇ ਵਜੋਂ ਹੀ ਰਹਿੰਦੀ ਹੈ, ਘਰ ਦਾ ਸਾਰਾ ਕੰਮ ਕਰਦੀ ਹੈ। ਉਹਦੀ ਜ਼ਿੰਦਗੀ ਬਿਲਕੁਲ ਬਰਬਾਦ ਹੋ ਗਈ। ਕਮਲ ਆਪਣੇ ਇੱਕ ਗਲਤ ਫੈਸਲੇ ਤੇ ਬਹੁਤ ਜ਼ਿਆਦਾ ਪਛਤਾਉਂਦੀ ਹੈ। ਉਹਨੇ ਇੱਕ ਫੈਸਲੇ ਨੇ ਉਹਦੀ ਪੂਰੀ ਜ਼ਿੰਦਗੀ ਖਰਾਬ ਕਰ ਦਿੱਤੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।